Japji Sahib ਦੀ ਬਾਣੀ ਬ੍ਰਹਮ ਗਿਆਨ ਪ੍ਰਗਟ ਹੁੰਦਾ, ਇਹਦੇ ਨਾਲ ਬ੍ਰਹਮ ਗਿਆਨ ਮਿਲਦਾ ਕੋਈ ਜਪਜੀ ਸਾਹਿਬ ਪੜ੍ਹਦਾ। ਜਾਪ ਸਾਹਿਬ ਦੇ ਵਿੱਚ 1000 ਵਾਰੀ ਅਕਾਲ ਪੁਰਖ ਜੀ ਦਾ ਨਾਮ ਆਇਆ। 1000 ਵਾਰੀ ਮਹਾਰਾਜ ਨੇ ਅਕਾਲ ਪੁਰਖ ਜੀ ਦੀ ਉਸਤਤ ਕੀਤੀ ਹੈ ਵੱਖੋ ਵੱਖਰੇ ਨਾਮਾਂ ਦੇ ਨਾਲ। ਤਾਂ ਪਰਸਾ ਸਵਈਏ ਪਖੰਡ ਦਾ ਖੰਡਨ ਕਰਨ ਵਾਸਤੇ ਮਹਾਰਾਜ ਕਹਿੰਦੇ ਪਖੰਡ 'ਚ ਨਹੀਂ ਆਉਣਾ, ਪਖੰਡ ਨਹੀਂ ਕਰਨਾ, ਨਾਟਕ ਚੇਟਕ ਨਹੀਂ ਕਰਨਾ, ਅਕਾਲ ਪੁਰਖ ਜੀ ਨੂੰ ਮੰਨਣਾ। ਚੌਪਈ ਸਾਹਿਬ ਰੱਖਿਆ ਦੀ ਬਾਣੀ, ਮਹਾਰਾਜ ਕਹਿੰਦੇ ਚੌਪਈ ਸਾਹਿਬ ਦਾ ਪਾਠ ਕਰੋ, ਤੁਹਾਡੀ ਰੱਖਿਆ ਹੋਏਗੀ। ਆਨੰਦ ਸਾਹਿਬ ਦੀ ਬਾਣੀ ਜੀਵਨ ਮੁਕਤੀ ਦਾ ਆਨੰਦ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਜੀਵਨ ਮੁਕਤ ਹੋ ਜਾਂਦਾ ਮਹਾਰਾਜ।
ਪਾਇਆ।
ਮਹਾਰਾਜ ਕਹਿੰਦੇ ਜਿਹੜਾ ਆਨੰਦ ਸਾਹਿਬ ਪੜ੍ਹਦਾ ਉਹ ਜੀਵਨ ਮੁਕਤ ਆ।